ਸਾਡੀ ਧੀ, ਸਾਡੀ ਭੈਣ ਜਿਹੜੀ, ਸਾਡੀ ਕੁੜੀ ਜਿਹੜੀ ਆ, ਇਹ ਸਾਰੇ ਸਮਾਜ ਦੀ ਧੀ ਭੈਣ ਆ। ਇਸ ਕਰਕੇ ਐਡੀ ਵੱਡੀ ਇਹਨਾਂ ਨੇ ਕੁਰਬਾਨੀ ਕੀਤੀ ਆ ਆਪਣੀ ਕੌਮ ਵਾਸਤੇ, ਆਪਣੇ ਸਮਾਜ ਵਾਸਤੇ। ਤੇ ਅੱਜ ਵੀ ਜਿਹੜੇ ਆ ਇਹ ਤੇ ਸੰਤ ਬਾਬਾ ਨਛੱਤਰ ਨਾਥ ਜੀ ਹੁਣੇ ਰਾਤ ਦਿਨ ਇੱਕ ਕਰਕੇ ਆਪਣੇ ਕੌਮ ਦੇ ਹਿੱਤਾਂ ਵਾਸਤੇ ਜਿਹੜੀ ਆ ਸੰਘਰਸ਼ ਕਰ ਰਹੇ, ਕੌਮ ਦੀ ਜਿਹੜੀ ਆ ਲੜਾਈ ਆ, ਉਹ ਕੋਈ ਮੈਂ ਸਮਝਦਾ ਵੀ ਇਹੋ ਜਿਹੀ ਕੋਈ ਜਗ੍ਹਾ ਨਹੀਂ ਜਿੱਥੇ ਪੰਜਾਬ ਦੀ, ਜਿੱਥੇ ਜਾ ਕਰਕੇ ਇਹ ਆਪਣੇ ਕੌਮ ਦੇ ਹਿੱਤਾਂ ਵਾਸਤੇ ਲੜੀ ਆ ਜੰਗ ਜਿਹੜੀ ਆ ਉਹ ਨਹੀਂ ਲੜਦੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਭਾਈ, ਆਪਣੇ ਜਿਹੜੇ ਰਾਈਟ ਲੈਣ ਵਾਸਤੇ, ਆਪਣੀ ਕੌਮ ਦੇ ਸਮਾਜ ਦੇ ਹੱਕ ਹੁੱਕ ਲੈਣ ਵਾਸਤੇ, ਆਪਣੀ ਕੌਮ ਦੀ ਗੱਲ ਕਰਨ ਵਾਸਤੇ ਵਿਧਾਨ ਸਭਾ ਦੇ ਵਿੱਚ ਉਹ ਸਾਡਾ ਕੋਈ ਭਾਈਚਾਰੇ ਦਾ ਬੰਦਾ ਕੋਈ ਹੈ ਨਹੀਂ ਆ ਜਿਹੜਾ ਇੰਡੀਪੈਂਡੈਂਟ ਹੋਵੇ। ਜਿਹੜੇ ਕੋਈ ਹੈਗੇ ਨੇ, ਉਹ ਕਿਸੇ ਕੋਈ ਪਾਰਟੀ ਨਾਲ ਜੁੜਿਆ, ਕੋਈ ਕਿਸੇ ਪਾਰਟੀ ਨਾਲ ਜੁੜਿਆ, ਉਹ ਉਹਨਾਂ ਨੇ ਉਹੀ ਕਰਨਾ ਜੋ ਉਹਨਾਂ ਦੀ ਪਾਰਟੀ ਕਹਿੰਦੀ ਹੈ, ਚਾਹੇ ਉਹ ਸਾਡੇ ਐਸਸੀ ਹੋਣ। ਇਸ ਕਰਕੇ ਇਹ ਸਾਡੇ ਇੰਡੀਪੈਂਡੈਂਟ ਜਿਹੜੇ ਆਜ਼ਾਦ ਉਮੀਦਵਾਰ ਜਿਹੜੇ ਵਿਧਾਨ ਸਭਾ ਹਲਕਾ ਜਿਹੜਾ ਤਰਨਤਾਰਨ ਤੋਂ ਜਿਹੜੇ ਆ ਚੋਣ ਲੜ ਰਹੇ ਨੇ, ਤੇ ਮੈਂ ਇਹਨਾਂ ਨੂੰ ਜਿੱਥੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਤੁਹਾਡੇ ਨਾਲ ਆ, ਉੱਥੇ ਮੈਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਵੱਧ ਚੜ੍ਹ ਕੇ ਜਿਹੜਾ ਵਾ ਇਹਨਾਂ ਦਾ, ਸਾਡੀ ਧੀ ਭੈਣ ਦਾ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਦਿਓ, ਤਾਂ ਕਿ ਜਿਹੜੇ ਪਾਰਲੀਮੈਂਟ 'ਚ ਇਹਨਾਂ ਨੂੰ, ਵਿਧਾਨ ਸਭਾ 'ਚ ਇਹਨਾਂ ਨੂੰ ਭੇਜਿਆ ਜਾਵੇ, ਤਾਂ ਕਿ ਸਾਡੇ ਸਮਾਜ ਦੇ ਮੁੱਦੇ ਜਿਹੜੇ ਆ, ਸਾਡੇ ਸਮਾਜ ਦੀ ਜਿਹੜੀ ਗੱਲ ਆ, ਉਹ ਸਾਡੇ ਚਾਹੇ ਧਾਰਮਿਕ, ਸਮਾਜਿਕ ਮੁੱਦੇ ਨੇ, ਰਾਜਨੀਤਿਕ ਮੁੱਦੇ ਨੇ, ਜਾ ਕੇ ਵਿਧਾਨ ਸਭਾ ਦੇ ਵਿੱਚ ਰੱਖਣ ਤੇ ਸਾਡੇ ਕੌਮ ਦੇ ਮਸਲੇ ਜਿਹੜੇ ਆ ਉਹ ਹੱਲ ਕਰਨ। ਮੈਂ ਇਹਨਾਂ ਨੂੰ ਅਸ਼ੀਰਵਾਦ ਵੀ ਦਿੰਦਾ ਵਾਂ ਦੋਨਾਂ ਜਣਿਆਂ ਨੂੰ, ਤੇ ਨਾਲ ਦੇ ਨਾਲ ਮੈਂ ਗੁਰੂ ਮਹਾਰਾਜ ਪ੍ਰਮਾਤਮਾ ਕੋਲੋਂ ਇਹ ਅਰਦਾਸ ਬੇਨਤੀ ਕਰਦਾ ਵਾਂ, ਸੱਚੇ ਪਾਤਸ਼ਾਹ ਇਹਨਾਂ ਨੂੰ ਵਿਜੇ ਕਰਨ ਤੇ ਚੜ੍ਹਦੀ ਕਲਾ ਵਿੱਚ ਆਪਣਾ ਇਹ ਜਿੱਤ ਕੇ ਤੇ ਵਿਧਾਨ ਸਭਾ ਦੇ ਵਿੱਚ ਆਪਣੇ ਕੌਮ ਦੇ ਮਸਲੇ ਜਿਹੜੇ ਆ ਹੱਲ ਕਰਵਾਉਣ। ਬਾਕੀ ਮੈਂ ਇੱਥੇ ਆਉਣ ਤੇ ਇਹਨਾਂ ਦਾ ਤੇ ਬਾਕੀ ਜਿਹੜੇ ਸਾਡੇ ਸੂਝਵਾਨ ਸਾਰੇ ਬਾਬਾ ਜੀ ਸੰਤ ਬਾਬਾ ਬਲਵਿੰਦਰ ਨਾਥ ਜੀ ਇਹ ਆਏ ਨੇ, ਪੁਰਾਣੇ ਸਮੇਂ ਤੋਂ ਬਾਬਾ ਜੀ ਮਹਾਂਵੀਰ ਸਿੰਘ ਹੋਣਾਂ ਦੇ ਨਾਲ ਤੁਰੇ ਆ ਰਹੇ ਨੇ ਤੇ ਬੜੀ ਵੱਡੀ ਇਹਨਾਂ ਦੀ ਸੇਵਾ ਆ ਆਪਣੀ ਕੌਮ ਦੇ ਵਿੱਚ, ਆਪਣੇ ਸਮਾਜ ਦੇ ਵਿੱਚ, ਤੇ ਇਹ ਵੀ ਆਏ ਨੇ। ਬਾਕੀ ਸਾਰੇ ਸਾਡੇ ਸਤਿਕਾਰਯੋਗ ਨੇ, ਨਾਮ ਪ੍ਰਮਾਤਮਾ ਖੁਦ ਆਪ ਸਾਰੇ ਜਾਣਦਾ ਸਾਰਿਆਂ ਦੇ। ਇਸ ਕਰਕੇ ਮੈਂ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਕਰਦਾ। ਸਰਬੱਤ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ।